ਸੂਖ ਦੂਖ ਜਨਮ ਸਭ ਚੇਤਾ, ਨਾਨਕ ਪਾਪ ਪੁੰਨ ਨਹੀਂ ਲੇਖਾ। ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵੋ ਦਾਨ। ਆਪਣੀ ਗਤ ਮਿਤ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਖੇ।
ਪਹਿਲਾ ਪੜਾਅ ਗੁਰਧਾਮ ਯਾਤਰਾ।
ਵੀਡੀਓ ਬਣਾ ਰਹੇ ਹੋ?
ਨਿਰਮਲ ਕੁਟੀਆ, ਕਰਨਾਲ। ਬਹੁਤ ਹੀ ਆਨੰਦਮਈ ਜਗ੍ਹਾ ਹੈ ਜੀ ਔਰ 24 ਘੰਟੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਾਪ ਚੱਲਦਾ ਹੈ ਜੀ। ਉਪਰੰਤ ਔਰ 24 ਆਵਰ, 24 ਘੰਟੇ ਲੰਗਰ ਪ੍ਰਸ਼ਾਦਾ। ਇੱਥੇ ਸੰਗਤਾਂ ਪਹੁੰਚੀਆਂ ਨੇ ਆਗਰੇ ਦੇ ਰਸਤੇ ਵਿੱਚੋਂ। ਸੋ ਸਾਰੀ ਸੰਗਤਾਂ ਇੱਥੇ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ। ਇਸ ਤੋਂ ਬਾਅਦ ਆਗਰੇ ਵਾਸਤੇ ਚਾਲੇ ਪਾਏ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਥਾਨ ਹੈ, ਆਪ ਜੀ ਸੰਗਤਾਂ ਦਰਸ਼ਨ ਕਰ ਰਹੀਆਂ, ਗੁਰਦੁਆਰਾ ਗੁਰੂ ਕਾ ਤਾਲ ਆਗਰਾ ਵਿਖੇ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਪਾਵਨ ਧਰਤੀ ਤੇ ਆਏ। ਇਹ ਧਰਤੀ ਦੇ ਵੱਡੇ ਭਾਗ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਰਾਮ ਰਾਜੇ ਦੇ ਮਹਾਂਵਾਕ ਅਨੁਸਾਰ ਚਾਰ ਗੁਰੂ ਸਾਹਿਬਾਨ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ ਇਸ ਧਰਤੀ ਨੂੰ। ਇਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂ ਕਾ ਤਾਲ, ਸਾਹਮਣੇ ਜੋ ਭੋਰਾ ਸਾਹਿਬ ਹੈ, ਇਸ ਅਸਥਾਨ ਤੇ ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਇੱਕ ਗਰੀਬ ਸਿੱਖ ਜਿਹੜਾ ਭੇਡਾਂ ਚਾਰਿਆ ਕਰਦਾ ਸੀਗਾ ਤੇ ਮਹਾਰਾਜ ਜੀ ਨੇ ਬੜਾ ਵੱਡਾ ਕੌਤਕ ਰਚਾਇਆ, ਉਸ ਦੀ ਗਰੀਬੀ ਕੱਟੀ। ਸਤਿਗੁਰੂ ਜੀ ਨੇ ਆਪ ਗ੍ਰਿਫਤਾਰੀ ਦਿੱਤੀ ਅਤੇ 500 ਮੋਹਰਾਂ ਦਾ ਇਨਾਮ ਜੋ ਰੱਖਿਆ ਗਿਆ ਸੀਗਾ, ਸੋ ਉਹ ਜਿਹੜਾ ਹਸਨ ਅਲੀ ਸੀਗਾ, ਉਹਨੂੰ ਸਾਧ ਸੰਗਤ ਜੀ ਮਹਾਰਾਜ ਜੀ ਨੇ ਆਪ ਗ੍ਰਿਫਤਾਰ ਹੋਣ ਦਾ ਕੌਤਕ ਰਚਿਆ ਤੇ 500 ਮੋਹਰਾਂ ਜਿਹੜੀਆਂ ਉਹਨੂੰ ਪ੍ਰਾਪਤ ਹੋਈਆਂ। ਉਹ ਸਾਹਮਣੇ ਜੋ ਭੋਰਾ ਸਾਹਿਬ ਹੈ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਜ਼ਰਬੰਦ ਰਹੇ। ਸੋ ਇਹ ਬੜਾ ਵੱਡਾ ਅਸਥਾਨ ਹੈ। ਚਾਰ ਗੁਰੂ ਸਾਹਿਬਾਨ ਜੀ ਦੇ ਚਰਨਾਂ ਦੀ ਛੋਹ ਇਸ ਅਸਥਾਨ ਨੂੰ ਪ੍ਰਾਪਤ ਹੈ। ਬੇਅੰਤ ਸੰਗਤਾਂ, ਜੋ ਸੰਗਤਾਂ ਸ੍ਰੀ ਪਟਨਾ ਸਾਹਿਬ, ਸ੍ਰੀ ਹਜੂਰ ਸਾਹਿਬ, ਗੁਰਦੁਆਰਾ ਬੰਦੀ ਛੋੜ ਸਾਹਿਬ ਇਤਿਆਦਿਕ ਸੰਗਤਾਂ ਜਾਂਦੀਆਂ ਤੇ ਇੱਥੇ ਜ਼ਿਆਦਾਤਰ ਰਾਤ ਰੁਕਦੀਆਂ ਆ। ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਪ੍ਰੀਤਮ ਸਿੰਘ ਜੀ ਇਸ ਸਥਾਨ ਦੀ ਸੇਵਾ ਕਰਾ ਰਹੇ ਨੇ ਤੇ ਬੜੀ ਚੜ੍ਹਦੀ ਕਲਾ ਨਾਲ ਇੱਥੇ ਸੰਗਤਾਂ ਰੁਕਣ ਦਾ ਬਹੁਤ ਵਧੀਆ ਪ੍ਰਬੰਧ ਹੈ। ਸੋ ਜਿਸ ਕਿਸੇ ਨੇ ਵੀ ਆਉਣਾ ਹੋਵੇ, ਆਗਰੇ ਸ਼ਹਿਰ ਵਿੱਚ ਇਹ ਗੁਰਦੁਆਰਾ ਹੈ ਗੁਰੂ ਕਾ ਤਾਲ। ਸੋ ਸੰਗਤਾਂ ਜਿਹੜੀਆਂ ਦਰਸ਼ਨ ਕਰ ਰਹੀਆਂ ਨੇ, ਉਹਨਾਂ ਦੇ ਵੱਡੇ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੂਰੇ ਪੂਰੇ ਦਿਆਲ ਕਿਰਪਾ ਕਰੀ।
ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਐਹੈ, ਤਾ ਕੇ ਕਾਲ ਨਿਕਟ ਨਹਿ ਐਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮਹਿ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ
ਵਾਹਿਗੁਰੂ, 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 ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ। ਸਾਹਿਬ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ। ਧੰਨ ਧੰਨ ਬੰਦੀ ਛੋੜ ਜੀ, ਧੰਨ ਧੰਨ ਬੰਦੀ ਛੋੜ ਜੀ। ਧੰਨ ਧੰਨ ਬੰਦੀ ਛੋੜ।
ਤਾਂ ਇਹ ਮੂਰਤੀ।
ਬਸ ਆ ਗਈ ਲੱਗ।
ਇਹ ਤੇ ਇੱਕ ਇੱਕ ਨਾ ਇੱਕ ਬੰਦਾ ਸੀ।
ਯੈਸ।
ਖੋਆ ਲੈਣਾ ਉੱਥੋਂ ਲੈ ਲਓ, ਸ਼੍ਰੀ ਪ੍ਰਸਾਦ ਲੈਣਾ ਉੱਥੋਂ ਲੈ ਲਓ, ਸ਼੍ਰੀ ਪ੍ਰਸਾਦ।